ਵੀ ਸਮਾਜ ਦੀ ਉਚਾਈ ਦਾ ਮਾਪਦੰਡ ਉਸ ਸਮਾਜ ਵਿੱਚ ਔਰਤ ਦੇ ਦਰਜੇ ਨਾਲ ਗਿਣਿਆ ਜਾਂਦਾ ਹੈ। ਜਿਸ ਸਮਾਜ ਵਿੱਚ ਨਾਰੀ ਨੂੰ ਢੋਰ, ਪਸ਼ੂ, ਗਵਾਰ, ਗੁਨਾਹ ਦੀ ਪੰਡ ਤੇ ਕੁਦਰਤ ਦੀ ਮਜ਼ੇਦਾਰ ਗਲਤੀ ਕਹਿ ਕੇ ਖਿੱਲੀ ਉਡਾਈ ਜਾਂਦੀ ਹੈ ਨਾ, ਉਸ ਸਮਾਜ ਦੇ ਮਰਦਾਂ ਨੂੰ ਕੀ ਕਹੋਗੇ? ਇਹੀ ਵੀ ਜਿਸ ਭਾਂਡੇ ਕਰਕੇ ਤੁਸੀਂ ਹੋਂਦ ਵਿੱਚ ਆਏ ਹੋ, ਉਸੇ ਵਿੱਚ ਛੇਕ ਕਰ ਰਹੇ ਹੋ। ਸਿੱਖ ਜਗਤ ਵਿੱਚ ਮਾਤਾ ਖੀਵੀ ਸਿੱਖ ਧਰਮ ਦੇ ਪਹਿਲੇ ਇਸਤਰੀ ਪ੍ਰਚਾਰਕ ਸਨ, ਜਿਨ੍ਹਾਂ ਨੇ ਆਪਣੇ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਨਾ ਸਿਰਫ ਇਸਤਰੀ ਜਾਤੀ ਨੂੰ ਸੁਤੰਤਰ ਕਰਨ ਦੀ ਪਹਿਲ ਕੀਤੀ, ਬਲਕਿ ਗੁਰੂ ਨਾਨਕ ਦੇਵ ਜੀ ਵੱਲੋਂ ਸਥਾਪਿਤ ਜਿਹੜੀ ਲੰਗਰ ਦੀ ਪ੍ਰਥਾ ਹੈ ਨਾ, ਉਹਨੂੰ ਅਜਿਹੇ ਸੁਚੱਜੇ ਢੰਗ ਨਾਲ ਚਲਾਇਆ ਕਿ ਉਹਨਾਂ ਦੀ ਮਿਸਾਲ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਚਾਨਣ ਮਨਾਰਾ ਬਣ ਗਈ। ਚੌਦਾਂ ਸੌ ਉਣਹੱਤਰ ਵਿੱਚ ਗੁਰੂ ਨਾਨਕ ਸਾਹਿਬ ਜਿੱਥੇ ਧਰਮਾਂ, ਕੌਮਾਂ, ਨਸਲਾਂ, ਵਰਣਾਂ ਤੇ ਬੋਲੀਆਂ ਦੀ ਜਿਹੜੀ ਵਿੱਥ ਸੀ ਉਹਨੂੰ ਮੇਟਣ ਆਏ, ਉੱਥੇ ਉਹਨਾਂ ਨੇ ਇਸਤਰੀ ਜਾਤੀ ਨੂੰ ਵੀ ਬਰਾਬਰੀ ਤੇ ਸਤਿਕਾਰਤ ਵੱਡੀ ਥਾਂ ਦਿੱਤੀ। ਸਤਿਗੁਰੂ ਕਿਰਪਾ ਕਰਦੇ ਨੇ, ਸੋ ਕਿਉ ਮੰਦਾ ਆਖੀਐ ਜਿਤ ਜਿਮਹਿ ਰਾਜਾਨ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਤੇ ਭਗਤਾਂ ਦੇ ਇਲਾਵਾ ਕਿਸੇ ਦੀ ਉਪਮਾ ਨਹੀਂ। ਸਿਰਫ ਦੋ ਥਾਵਾਂ ਤੋਂ ਬਗੈਰ, ਇੱਕ ਰਾਮਕਲੀ ਦੀ ਵਾਰ ਜੋ ਸੱਤੇ ਤੇ ਬਲਵੰਡ ਜੀ ਨੇ ਆਖੀ, ਤੇ ਦੂਸਰਾ ਰਾਮਕਲੀ ਸੱਦ ਵਿੱਚ ਗੁਰੂ ਪਤਨੀ ਤੇ ਗੁਰੂ ਸੰਤਾਨ ਦੀ ਉਪਮਾ ਹੈ। ਬਲਵੰਡ ਜੀ ਨੇ ਇੱਕ ਪੂਰੀ ਪੌੜੀ ਗੁਰੂ ਅੰਗਦ ਦੇਵ ਜੀ ਸਾਹਿਬ ਦੀ ਸੁਪਤਨੀ ਮਾਤਾ ਖੀਵੀ ਜੀ ਦੀ ਉਪਮਾ ਵਿੱਚ ਲਿਖੀ ਹੈ। ਪਹਿਲੀਆਂ ਦੋ ਪੌੜੀਆਂ ਗੁਰੂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਤੇ ਦੂਸਰੀ ਗੁਰੂ ਸਾਹਿਬ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਬਾਰੇ ਲਿਖ ਕੇ, ਜਿਸ ਵਿੱਚ ਗੁਰੂ ਸ਼ਬਦ ਦੇ ਲੰਗਰ ਦਾ ਜ਼ਿਕਰ ਕਰਦੇ ਨੇ, ਤੇ ਉੱਥੇ ਤੀਜੀ ਪੌੜੀ ਵਿੱਚ ਉਹਨਾਂ ਨੇ ਮਾਤਾ ਖੀਵੀ ਦਾ ਜ਼ਿਕਰ ਕੀਤਾ, ਜਿਸ ਦਾ ਮਜ਼ਮੂਨ ਕੁਛ ਇਸ ਤਰ੍ਹਾਂ ਦਾ ਹੈ। ਉਧਰ ਆਤਮਿਕ ਖੁਰਾਕ, ਨਾਮ ਰਸ ਤੇ ਸ਼ਬਦ ਦੀ ਦੌਲਤ ਗੁਰੂ ਅੰਗਦ ਦੇਵ ਜੀ ਖੁੱਲ੍ਹੇ ਹੱਥੀਂ ਵੰਡ ਰਹੇ ਸਨ, ਇੱਧਰ ਮਾਤਾ ਖੀਵੀ ਜੀ ਜਿਸਮਾਨੀ ਖੁਰਾਕ ਦੁੱਧ, ਘਿਓ, ਖੀਰ ਲੰਗਰ ਦੇ ਵਿੱਚ ਖੁੱਲ੍ਹੇ ਹੱਥੀਂ ਵੰਡੀ ਜਾ ਰਹੇ ਸਨ। ਕਿੰਨੀ ਕਰੜੀ ਸੀ ਉਹਨਾਂ ਦੀ ਘਾਲਣਾ ਤੇ ਕਿੰਨੀ ਵੱਡੀ ਸੀ ਉਹਨਾਂ ਦੀ ਜ਼ਿੰਮੇਵਾਰੀ। ਪਏ ਕਬੂਲ ਖਸਮ ਨਾਲ ਜਾਂ ਘਾਲ ਮਰਦੀ ਘਾਲੀ, ਮਾਤਾ ਖੀਵੀ ਸਹੁ ਸੋਏ ਜਿਨ ਗੋਏ ਉਠਾਲੀ। ਬਲਵੰਡ ਦੇ ਆਖੇ ਸ਼ਬਦਾਂ ਦੇ ਵਿੱਚ ਨਾ ਮਾਤਾ ਖੀਵੀ ਆਪਣੇ ਪਤੀ ਵਾਂਗ ਬਹੁਤ ਹੀ ਭਲੇ ਇਨਸਾਨ, ਉਹਨਾਂ ਦੀ ਛਾਂ ਪੁੱਤਰਾਂ ਵਾਂਗ ਸੰਘਣੀ।
ਤੇ ਠੰਡੀ ਸੀ। ਜਿੰਨੀ ਮਿੱਠੀ ਖੀਰ ਸੀ, ਓਨੇ ਹੀ ਮਿੱਠੇ ਉਹਨਾਂ ਦੇ ਬੋਲ ਸਨ। ਹਰ ਇੱਕ ਨੂੰ ਬੜੇ ਪਿਆਰ ਨਾਲ ਲੰਗਰ ਖਵਾਉਂਦੇ ਤੇ ਜੇ ਕਿਸੇ ਗਰੀਬ ਗੁਰਬੇ ਨੂੰ ਮਾੜੀ ਹਾਲਤ ਵਿੱਚ ਦੇਖਦੇ ਤਾਂ ਚੁੱਪਚਾਪ ਉਹਦੇ ਜੇਬ ਵਿੱਚ ਮਾਇਆ ਵੀ ਪਾ ਦਿੰਦੇ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ, ਗੁਰਸਿੱਖਾਂ ਕੇ ਮੁਖ ਉਜਲੇ, ਮਨਮੁਖ ਥੀਏ ਪਰਾਲੀ। ਉਹਨਾਂ ਦਾ ਜਨਮ ਖਡੂਰ ਦੇ ਲਾਗੇ ਪਿੰਡ ਸੰਘਰ, ਤਹਿਸੀਲ ਤਰਨਤਾਰਨ ਵਿਖੇ ਭਾਈ ਦੇਵੀ ਚੰਦ ਖੱਤਰੀ, ਜੋ ਪੈਸੇ ਵਜੋਂ ਹਟਵਾਣੀਏ ਤੇ ਸ਼ਾਹੂਕਾਰ ਸੀ, ਉਹਨਾਂ ਦੇ ਘਰ ਮਾਤਾ ਕਰਮ ਦੇਵੀ ਦੀ ਕੁੱਖੋਂ ਹੋਇਆ। ਭਾਈ ਦੇਵੀ ਚੰਦ ਦਾ ਆਸ-ਪਾਸ ਦੇ ਇਲਾਕਿਆਂ ਵਿੱਚ ਬਹੁਤ ਅਸਰ ਤੇ ਰਸੂਖ ਸੀ। ਇਹ ਇੱਕ ਧਰਮੀ ਤੇ ਇਮਾਨਦਾਰ ਪੁਰਸ਼ ਕਰਕੇ ਜਾਣੇ ਜਾਂਦੇ ਸਨ, ਬੜਾ ਸਤਿਕਾਰ ਸੀ। ਘਰ ਦੇ ਸੁਚੱਜੇ ਮਾਹੌਲ ਦੇ ਕਾਰਨ ਖੀਵੀ ਜੀ ਘਰ ਦੇ ਕੰਮ ਵਿੱਚ ਬੜੇ ਸੁਘੜ, ਸਰਲ, ਸਾਦੇ ਤੇ ਮਿੱਠੇ ਸੁਭਾਅ ਉਹਨਾਂ ਦੇ ਅੰਗ ਸੰਗ ਵਿੱਚ ਸਮੋ ਕੇ ਉਹਨਾਂ ਦੇ ਅੰਦਰ ਉਹਨਾਂ ਦਾ ਹੀ ਇੱਕ ਰਸ ਬਣ ਗਿਆ ਸੀ। ਸੰਨ ਪੰਦਰਾਂ ਸੌ ਵੀਹ ਵਿੱਚ ਬੀਬੀ ਖੀਵੀ ਜੀ ਦਾ ਵਿਆਹ ਭਾਈ ਫੇਰੂ ਮੱਲ ਦੇ ਪੁੱਤਰ ਭਾਈ ਲਹਿਣਾ ਜੀ ਦੇ ਨਾਲ ਹੋਇਆ। ਭਾਈ ਫੇਰੂ ਮੱਲ ਜੀ ਹਰ ਸਾਲ ਦੇਵੀ ਦਰਸ਼ਨ ਲਈ ਆਪਣੇ ਪਿੰਡ ਤੋਂ ਜਥਿਆਂ ਨੂੰ ਵੈਸ਼ਨੋ ਦੇਵੀ ਲੈ ਕੇ ਜਾਇਆ ਕਰਦੇ ਸਨ। ਇਸ ਤਰ੍ਹਾਂ ਦੋਨੋਂ ਪਰਿਵਾਰਾਂ ਵਿੱਚ ਸਮਾਜਿਕ ਸਾਂਝ ਦੇ ਨਾਲ-ਨਾਲ ਧਾਰਮਿਕ ਸਾਂਝ ਵੀ ਬਣ ਗਈ। ਇਸ ਸੋਚ, ਸੁਭਾਅ, ਧਾਰਮਿਕ ਤੇ ਸਮਾਜਿਕ ਸਾਂਝ ਦੇ ਕਾਰਨ ਇਹ ਨਵ ਵਿਆਹੀ ਜੋੜੀ ਇਕਸਾਰਤਾ ਤੇ ਇਕਸੁਰਤਾ ਵਾਲੀ ਆਦਰਸ਼ਕ ਜੋੜੀ ਹੋ ਗਈ। ਜਦੋਂ ਬਾਬਾ ਫੇਰੂ ਮੱਲ ਤੇ ਚੌਧਰੀ ਤਖਤ ਮੱਲ ਦਾ ਮਤਭੇਦ ਹੋ ਗਿਆ ਤਾਂ ਬਾਬਾ ਫੇਰੂ ਮੱਲ ਜੀ ਆਪਣੇ ਪਰਿਵਾਰ ਸਹਿਤ ਮੱਤੇ ਦੀ ਸਰਾਂ ਛੱਡ ਕੇ ਪਿੰਡ ਸੰਘਰ ਆ ਗਏ। ਇੱਥੇ ਉਹਨਾਂ ਨੇ ਹੱਟੀ ਪਾ ਲਈ। ਭਾਈ ਲਹਿਣਾ ਜੀ ਵੀ ਪਿਤਾ ਦੇ ਨਾਲ ਰਲ ਕੇ ਹੱਟੀ ਵਿੱਚ ਕੰਮ ਕਰਨ ਲੱਗ ਪਏ। ਇੱਥੇ ਆਪ ਜੀ ਦੋ ਪੁੱਤਰ ਦਾਸੂ ਤੇ ਦਾਤੂ ਜੀ ਤੇ ਦੋ ਧੀਆਂ ਬੀਬੀ ਅਨੋਖੀ ਜੀ ਤੇ ਬੀਬੀ ਅਮਰੋ ਜੀ ਦਾ ਜਨਮ ਹੋਇਆ। ਪੰਦਰਾਂ ਸੌ ਛੱਬੀ ਵਿੱਚ ਜਦੋਂ ਫੇਰੂ ਮੱਲ ਜੀ ਚੜ੍ਹਾਈ ਕਰ ਗਏ ਤਾਂ ਘਰ ਅਤੇ ਦੁਕਾਨ ਦੀਆਂ ਜ਼ਿੰਮੇਵਾਰੀਆਂ ਦੇ ਨਾਲ-ਨਾਲ ਭਗਤਾਂ ਦੇ ਜਥਿਆਂ ਨੂੰ ਹਰ ਸਾਲ ਦੇਵੀ ਦੇ ਦਰਸ਼ਨਾਂ ਵਾਸਤੇ ਜਵਾਲਾਮੁਖੀ ਲਿਜਾਣ ਦੀ ਜ਼ਿੰਮੇਵਾਰੀ ਵੀ ਭਾਈ ਲਹਿਣਾ ਜੀ ਦੇ ਸਿਰ ਦੇ ਉੱਤੇ ਆ ਗਈ। ਭਾਈ ਲਹਿਣਾ ਜੀ ਵੀ ਪਿਤਾ ਦੇ ਨਾਲ ਹੀ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਹੁੰਦੇ ਸੀ ਤੇ ਭਗਤ ਹੀ ਹੋ ਗਏ ਸੀ। ਉਹਨਾਂ ਨੇ ਪੰਦਰਾਂ ਸੌ ਬੱਤੀ ਤੱਕ ਲਗਾਤਾਰ ਦੇਵੀ ਭਗਤਾਂ ਦਾ ਜਥਾ ਲੈ ਕੇ ਜਵਾਲਾਮੁਖੀ ਜਾਣ ਦੇ ਨਿਯਮ ਨੂੰ ਬਰਕਰਾਰ ਰੱਖਿਆ ਤੇ ਇਸ ਵਕਤ ਤੱਕ ਦੇਸ਼ ਦੀ ਰਾਜਸੀ ਹਾਲਤ ਬਹੁਤ ਬਦਲ ਚੁੱਕੀ ਸੀ। ਬਾਬਰ ਨੇ ਇਬਰਾਹਿਮ ਲੋਧੀ ਨੂੰ ਪਾਣੀਪਤ ਦੀ ਤੀਜੀ ਲੜਾਈ ਵਿੱਚ ਹਰਾ ਕੇ ਹਿੰਦੁਸਤਾਨ ਵਿੱਚ ਮੁਗਲ ਰਾਜ ਸਥਾਪਿਤ ਕਰ ਲਿਆ ਸੀ। ਗੁਰੂ ਨਾਨਕ ਸਾਹਿਬ ਵੀ ਆਪਣੇ ਪ੍ਰਚਾਰਕਾਂ ਉਦਾਸੀਆਂ ਤੋਂ ਵਿਹਲੇ ਹੋ ਕੇ ਕਰਤਾਰਪੁਰ ਆ ਕੇ ਟਿਕ ਗਏ। ਉਹਨਾਂ ਦੇ ਮਾਨਵੀ ਅਸੂਲਾਂ ਤੇ ਕ੍ਰਾਂਤੀਕਾਰੀ ਵਿਚਾਰਾਂ ਦੀ ਚਰਚਾ ਘਰ ਘਰ ਵਿੱਚ ਹੋਣ ਲੱਗੀ।
ਇੱਕ ਦਿਨ ਜਦ ਭਾਈ ਲਹਿਣਾ ਜੀ ਨੇ ਭਾਈ ਜੋਧ ਸਿੰਘ ਨੂੰ ਉਹਨਾਂ ਦੇ ਮੁਖ ਤੋਂ ਬੜੇ ਮਿੱਠੇ ਬੋਲਾਂ ਵਿੱਚ ਗੁਰੂ ਨਾਨਕ ਸਾਹਿਬ ਦੀ ਬਾਣੀ ਸੁਣੀ, ਤਾਂ ਅੰਦਰ ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਦੀ ਤਾਂਘ ਜਾਗ ਉੱਠੀ ਤੇ ਨਿਸ਼ਚਾ ਕਰ ਲਿਆ ਵੀ ਅਗਲੀ ਵਾਰ ਜਦੋਂ ਉਹ ਦੇਵੀ ਦੇ ਦਰਸ਼ਨਾਂ ਨੂੰ ਜਾਣਗੇ ਤਾਂ ਰਾਹ ਵਿੱਚ ਕਰਤਾਰਪੁਰ ਰੁਕਣਗੇ। ਪਰ ਅਗਲੀ ਵਾਰ ਜਦੋਂ ਕਰਤਾਰਪੁਰ ਗੁਰੂ ਨਾਨਕ ਸਾਹਿਬ ਨੂੰ ਮਿਲੇ ਤਾਂ ਮਨ ਵਿੱਚ ਅਜਿਹੀ ਖਿੱਚ ਪੈਦਾ ਹੋਈ ਕਿ ਦੇਵੀ ਦਰਸ਼ਨ ਕਰਨ ਦਾ ਮਨ ਦੇ ਵਿੱਚੋਂ ਵਿਚਾਰ ਹੀ ਭੁੱਲ ਗਏ ਤੇ ਹੁਣ ਤੇ ਗੁਰੂ ਜੋਗੇ ਰਹਿ ਗਏ। ਘਰ ਸੁਨੇਹਾ ਭੇਜ ਦਿੱਤਾ ਵੀ ਮੇਰੀ ਉਡੀਕ ਨਾ ਕਰਿਓ। ਪਤਾ ਲੱਗਣ ਤੇ ਮਾਤਾ ਖੀਵੀ ਜੀ ਬਹੁਤ ਵੈਰਾਗ ਵਿੱਚ ਆ ਗਏ ਤੇ ਬੇਬੇ ਵੀਰਾਈ ਕੋਲ ਗਏ। ਮਨ ਵਿੱਚ ਤੌਖਲਾ ਸੀ ਵੀ ਵਪਾਰ ਨੂੰ ਕੌਣ ਸੰਭਾਲੇਗਾ, ਬੱਚਿਆਂ ਨੂੰ ਕੌਣ ਪੜ੍ਹਾਏਗਾ, ਪਾਲੇਗਾ। ਮਾਤਾ ਭਰਾਈ ਨੇ ਦਿਲਾਸਾ ਦਿੱਤਾ ਕਿ ਨੇਕੀ ਦੇ ਘਰ ਗਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਂਦੀ ਤੇ ਉਹ ਚੰਗੇ ਘਰ ਗਿਆ, ਉਹ ਨੇਕ ਬਣ ਕੇ ਆਏਗਾ। ਜਦੋਂ ਮਾਤਾ ਖੀਵੀ ਨੂੰ ਇਹ ਖਬਰ ਮਿਲੀ ਤਾਂ ਸੋਚੋ ਉਹਨਾਂ ਦੇ ਮਨ ਤੇ ਕੀ ਗੁਜ਼ਰਿਆ ਹੋਵੇਗਾ। ਪਤੀ ਨੂੰ ਉਹ ਇੰਨਾ ਪਿਆਰ ਕਰਦੇ ਸੀ, ਇਤਿਹਾਸਕਾਰਾਂ ਨੇ ਉਹਨਾਂ ਨੂੰ ਪਤੀ ਪ੍ਰੇਮਣ ਨਾਲ ਸਨਮਾਨਿਤ ਵੀ ਕੀਤਾ। ਬੱਚੇ ਛੋਟੇ ਸੀ, ਉਹਨਾਂ ਨੇ ਸਾਰੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਆਪਣੇ ਮੋਢੇ ਤੇ ਚੁੱਕ ਕੇ ਨਾ ਪਤੀ ਲਈ ਆਨੰਦ ਪ੍ਰਾਪਤੀ ਦਾ ਰਾਹ ਸੁਖਾਲਾ ਕਰ ਦਿੱਤਾ। ਜਦੋਂ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਘਰ ਦੀ ਸਾਰ ਲੈਣ ਲਈ ਭੇਜਿਆ ਤਾਂ ਮਾਤਾ ਖੀਵੀ ਨੇ ਸਾਫ਼ ਦੇਖ ਲਿਆ ਵੀ ਭਾਈ ਲਹਿਣਾ ਦਾ ਦਿਲ ਘਰ ਦੇ ਕੰਮ ਵਿੱਚ ਹੁਣ ਨਹੀਂ ਲੱਗਦਾ। ਉਹ ਆਪਣਾ ਸਾਰਾ ਕੰਮ ਕਾਜ ਭਣੇਵੇਂ ਨੂੰ ਸੌਂਪ ਰਹੇ ਸਨ। ਤਾਂ ਮਾਤਾ ਖੀਵੀ ਨੇ ਕਿਹਾ, ਬਾਹਰ ਨਾ ਜਾਓ, ਘਰ ਵਿੱਚ ਹੀ ਜਿਹੜਾ ਜੋਗ ਦੀ ਕਮਾਈ ਕਰਨੀ ਘਰ 'ਚ ਕਰ ਲਓ, ਤੁਹਾਡੇ ਤਪ ਵਿੱਚ ਮੈਂ ਰੋੜਾ ਨਹੀਂ ਬਣਾਂਗੀ। ਤਾਂ ਗੁਰੂ ਸਾਹਿਬ ਨੇ ਕਿਹਾ, ਜਿਸ ਪਾਸ ਮੈਂ ਚੱਲਿਆ ਨਾ, ਉਹ ਜੋਗੀ ਜੰਗਮ ਜਾਂ ਸੰਨਿਆਸੀ ਨਹੀਂ ਹੈ। ਉਹਨੇ ਤਾਂ ਮੈਨੂੰ ਗ੍ਰਸਤ ਵਿੱਚ ਪਿਆਰ ਦਾ ਰਾਹ ਦਿਖਾਇਆ, ਪ੍ਰੇਮ ਹੱਥ ਮੈਂ ਹੁਣ ਵਿਕ ਗਿਆ। ਜਦੋਂ ਭਾਈ ਲਹਿਣਾ ਕਰਤਾਰਪੁਰ ਵਾਪਸ ਜਾਣ ਲੱਗੇ ਤਾਂ ਮਾਤਾ ਖੀਵੀ ਨੇ ਕਿਸੇ ਪ੍ਰਕਾਰ ਦੀ ਰੋਕ ਨਾ ਪਾਈ, ਰੋਕਿਆ ਨਹੀਂ, ਨਾ ਕੋਈ ਕਿੰਤੂ ਪਰੰਤੂ ਕੀਤਾ। ਘਰ ਪਰਿਵਾਰ ਦਾ ਸਾਰਾ ਭਾਰ ਆਪ ਚੁੱਕ ਲਿਆ। ਨਿਸ਼ਾਨੀ ਵਜੋਂ ਉਹਨਾਂ ਦੀਆਂ ਖੜਾਵਾਂ ਮੰਗ ਲਈਆਂ ਵੀ ਮੈਂ ਤੁਹਾਡੀਆਂ ਖੜਾਵਾਂ ਦੀ ਸੇਵਾ ਕਰਾਂਗੀ। ਅਗਲੇ ਸੱਤ ਸਾਲ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੇਵਾ ਬੜੀ ਕਰੜੀ ਘਾਲ ਕਮਾਈ, ਉਹਨਾਂ ਵੱਲੋਂ ਦਿੱਤੇ ਹਰ ਇਮਤਿਹਾਨ ਵਿੱਚ ਪਾਸ ਹੋ ਕੇ ਗੁਰੂ ਦਾ ਅੰਗ ਬਣ ਗਏ। ਜਦੋਂ ਲੋਕਾਂ ਨੇ ਕਿਹਾ ਨਾ ਲਹਿਣਾ ਤਾਂ ਨਾਨਕ ਤਪੇ ਕੋਲ ਹੀ ਰਹਿ ਗਿਆ ਤੇ ਤਪੇ ਦੁਆਰੇ ਹੀ ਧੂਣੀ ਰਮਾ ਲਈ, ਹੁਣ ਤੂੰ ਕੀ ਕਰੇਂਗੀ? ਤਾਂ ਮਾਤਾ ਖੀਵੀ ਦੇ ਬੜੇ ਸਬਰ ਸੰਤੋਖ ਤੇ ਵੱਡੇ ਜਿਗਰੇ ਨਾਲ ਕਿਹਾ, ਜੇ ਉਹ ਗੋਦੜੀ ਪਾਵੇਗਾ ਨਾ ਤਾਂ ਮੈਂ ਲੀਰਾਂ ਹੀ ਹੰਢਾ ਲਵਾਂਗੀ। ਜਿਸ ਹਾਲ ਵਿੱਚ ਹੀ ਉਹ ਰਹੇਗਾ ਮੈਂ ਵੀ ਉਸੇ ਹਾਲ ਵਿੱਚ ਹੀ ਰਵਾਂਗੀ। ਉਹਨਾਂ ਨੇ ਆਪਣੀ ਪਤੀ ਦੇ ਰਜ਼ਾ ਵਿੱਚ ਰਹਿਣਾ ਆਪਣੇ ਜੀਵਨ ਦਾ ਆਧਾਰ ਬਣਾ ਲਿਆ।
ਵਿੱਚ ਵਿੱਚ ਨਾ ਗੁਰੂ ਨਾਨਕ ਸਾਹਿਬ ਭਾਈ ਲਹਿਣਾ ਨੂੰ ਆਪਣੇ ਪਰਿਵਾਰ ਦੀ ਸਾਰ ਲੈਣ ਵਾਸਤੇ ਭੇਜਦੇ ਰਹਿੰਦੇ। ਇੱਧਰ ਮਾਤਾ ਖੀਵੀ ਵੀ ਗੁਰੂ ਅੰਗਦ ਦੇਵ ਜੀ ਦੇ ਮੁਖ ਤੋਂ ਗੁਰੂ ਨਾਨਕ ਸਾਹਿਬ ਦਾ ਉਪਦੇਸ਼, ਉਹਨਾਂ ਦੀ ਬਾਣੀ, ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਬਾਰੇ ਸੁਣ ਸੁਣ ਕੇ ਨਾ ਗੁਰੂ ਨਾਨਕ ਦੀ ਸਿੱਖਿਆ, ਸੇਵਾ, ਸ਼ਬਦ, ਸੰਗਤ ਵਿੱਚ ਹੀ ਲੀਨ ਹੋ ਗਏ। ਉਹ ਆਪਣੇ ਨਿੱਜੀ ਕੰਮਾਂ ਤੋਂ ਵਿਹਲੇ ਹੋ ਕੇ ਆਪਣਾ ਸਾਰਾ ਵਕਤ ਲੋਕ ਸੇਵਾ ਵਿੱਚ ਹੀ ਬਿਤਾਉਂਦੇ। ਉਹਨਾਂ ਵਿੱਚ ਹਲੀਮੀ ਅੰਤਾਂ ਦੀ ਸੀ। ਇੱਕ ਵਾਰੀ ਨਾ ਜਦ ਉਹਨਾਂ ਨੂੰ ਪਤਾ ਲੱਗਿਆ ਵੀ ਦਾਸੂ ਜੀ ਤੇ ਦਾਤੂ ਜੀ ਨੇ ਅਮਰਦਾਸ ਜੀ ਦਾ ਪਿੱਛਾ ਕਰਕੇ ਉਹਨਾਂ ਨੂੰ ਬਾਸਰਕੇ ਦੇ ਰਾਹ ਵਿੱਚ ਘੇਰ ਲਿਆ, ਉਹ ਉਸ ਵਕਤ ਦੀ ਗੱਲ ਹੈ ਜਦੋਂ ਗੁਰੂ ਅਮਰਦਾਸ ਜੀ ਗੁਰੂ ਨਹੀਂ ਸੀ ਅਜੇ ਬਣੇ, ਤਾਂ ਮਾਤਾ ਖੀਵੀ ਬੱਚਿਆਂ ਨੂੰ ਨਾਲ ਲੈ ਕੇ ਖੁਦ ਚੱਲ ਕੇ ਬਾਸਰਕੇ ਆਏ ਤੇ ਬੜੀ ਹਲੀਮੀ ਤੇ ਨਿਮਰ ਹੋ ਕੇ ਗੁਰੂ ਅਮਰਦਾਸ ਅੱਗੇ ਬੇਨਤੀ ਕੀਤੀ ਕਿ ਉਹਨਾਂ ਨੇ ਲੋਕਾਂ ਦੇ ਚੁੱਕੇ ਚੁਕਾਏ ਆਪ ਜੀ ਦੀ ਬੇਅਦਬੀ ਕੀਤੀ ਹੈ, ਮੈਨੂੰ ਪਤਾ ਹੈ ਉਹਨਾਂ ਦਾ ਇਹ ਅਪਰਾਧ ਬਖਸ਼ਣ ਯੋਗ ਨਹੀਂ ਹੈ, ਪਰ ਇਹਨਾਂ ਨੂੰ ਭੁੱਲਣਹਾਰ ਸਮਝ ਕੇ ਬਖਸ਼ ਦਿਓ, ਇਹਨਾਂ ਤੇ ਮਿਹਰ ਕਰ ਦਿਓ। ਗੁਰੂ ਅਮਰਦਾਸ ਨੇ ਧੰਨ ਮਾਤਾ ਖੀਵੀ ਕਹਿ ਕੇ ਬੱਚਿਆਂ ਨੂੰ ਛਾਤੀ ਨਾਲ ਲਾ ਲਿਆ। ਦਰਬਾਰ ਲੱਗਦੇ, ਕੀਰਤਨ ਹੁੰਦੇ, ਲੰਗਰ ਲੱਗਦੇ, ਜਿਹਦੀ ਸੰਭਾਲ ਤੇ ਸੇਵਾ ਦੀ ਜ਼ਿੰਮੇਵਾਰੀ ਗੁਰੂ ਅੰਗਦ ਦੇਵ ਜੀ ਨੇ ਮਾਤਾ ਖੀਵੀ ਜੀ ਨੂੰ ਸੌਂਪ ਦਿੱਤੀ। ਮਾਤਾ ਖੀਵੀ ਨੇ ਆਪਣੀ ਇਸ ਜ਼ਿੰਮੇਵਾਰੀ ਨੂੰ ਬੜੇ ਪਿਆਰ ਤੇ ਸ਼ਰਧਾ ਨਾਲ ਨਿਭਾਇਆ, ਜਿਸ ਨਾਲ ਇਸਤਰੀ ਜਾਤੀ ਦਾ ਮਾਣ ਸਤਿਕਾਰ ਵਧਿਆ। ਮਾਤਾ ਖੀਵੀ ਦਾ ਸਭ ਨਾਲ ਇੱਕੋ ਜਿਹਾ ਵਰਤਾਰਾ, ਮਿੱਠਾ ਬੋਲਣਾ ਤੇ ਗਰੀਬ ਗੁਰਬੇ ਦੀ ਸਹਾਇਤਾ ਕਰਨ ਨਾਲ ਆਮ ਜਨਤਾ ਤੇ ਸਿੱਖੀ ਦਾ ਰਿਸ਼ਤਾ ਹੋਰ ਬਹੁਤ ਜ਼ਿਆਦਾ ਮਜ਼ਬੂਤ ਹੋ ਗਿਆ। ਮਾਤਾ ਖੀਵੀ ਜਦੋਂ ਕਿਸੇ ਗਰੀਬ ਜਾਂ ਲੋੜਵੰਦ ਨੂੰ ਲੰਗਰ ਵਿੱਚ ਬੈਠੇ ਦੇਖਦੇ ਨਾ, ਤਾਂ ਲੰਗਰ ਖਵਾਉਣ ਦੇ ਨਾਲ ਨਾਲ ਚੁੱਪਚਾਪ ਕੁਛ ਮਾਇਆ ਦੀ ਸੇਵਾ ਵੀ ਕਰ ਦਿੰਦੇ। ਗਰੀਬ ਗੁਰਬੇ ਤੇ ਜਵਾਨਾਂ ਦੇ ਸਿਹਤ ਦਾ ਖਿਆਲ ਕਰਕੇ ਲੰਗਰ ਵਿੱਚ ਦੁੱਧ, ਘਿਓ, ਖੀਰ ਖੁੱਲ੍ਹੀ ਵਰਤੋਂ ਮਾਤਾ ਜੀ ਕਰਨ ਲੱਗ ਪਏ। ਸੱਤਾ ਤੇ ਬਲਵੰਡ ਆਪਣੀਆਂ ਵਾਰਾਂ ਵਿੱਚ ਇਸ ਗੱਲ ਦੀ ਗਵਾਹੀ ਭਰਦੇ ਨੇ, ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਇੱਕ ਵਾਰੀ ਇੱਕ ਜੋਗੀਆਂ ਦਾ ਮੰਡਲ ਖਡੂਰ ਸਾਹਿਬ ਆਇਆ। ਲੰਗਰ ਵਿੱਚ ਮਾਤਾ ਖੀਵੀ ਦੇ ਸਦਕਾ ਸਦਾ ਰੌਣਕਾਂ ਹੀ ਰਹਿੰਦੀਆਂ ਤੇ ਖੁੱਲ੍ਹੇ ਭੰਡਾਰੇ ਲੱਗੇ ਰਹਿੰਦੇ। ਜੋਗੀ ਹੈਰਾਨ ਹੋਏ ਤੇ ਪੁੱਛਣ ਤੋਂ ਰਹਿ ਨਾ ਸਕੇ ਵੀ ਇੰਨਾ ਖਰਚਾ ਕਿੱਥੋਂ ਆਉਂਦਾ ਹੈ, ਗੁਰੂ ਪਾਸ ਕੋਈ ਜਗੀਰ ਜਾਇਦਾਦ ਹੀ ਨਹੀਂ। ਉਹਨਾਂ ਨੇ ਗੁਰੂ ਸਾਹਿਬ ਦੇ ਨਾਂ ਤੇ ਜਗੀਰ ਲਵਾਉਣੀ ਚਾਹੀ, ਪਰ ਗੁਰੂ ਸਾਹਿਬ ਨੇ ਮਨਾ ਕਰ ਦਿੱਤਾ, ਇਹ ਕਹਿ ਕੇ ਵੀ ਇਹ ਸੰਗਤਾਂ ਦਾ ਉਪਰਾਲਾ ਹੈ, ਗੁਰੂ ਘਰ ਵਿੱਚ ਕਿਸੇ ਚੀਜ਼ ਦੀ ਥੋੜ ਨਹੀਂ। ਤਨ ਦੀ ਤ੍ਰਿਪਤੀ ਲਈ ਲੰਗਰ ਤੇ ਮਨ ਦੀ ਸ਼ਾਂਤੀ ਲਈ ਸਵੇਰੇ ਸ਼ਾਮ ਇੱਥੇ ਕਥਾ ਕੀਰਤਨ ਹੁੰਦਾ ਹੈ। ਲੰਗਰ ਵਿੱਚ ਦੁੱਧ, ਘਿਓ ਦੀ ਵਰਤੋਂ ਕਰਕੇ ਆਤਮਿਕ ਖੁਰਾਕ ਦੇ ਨਾਲ ਨਾਲ ਸਰੀਰਕ ਖੁਰਾਕ ਨੂੰ ਵੀ ਤਰਜੀਹ ਦਿੱਤੀ ਗਈ ਹੈ। ਨਾਨਕ ਸੋ ਪ੍ਰਭ ਸਿਮਰੀਐ ਜਿਨ ਦੇਹ ਕੋ ਪਾਲ। ਮਾਤਾ ਖੀਵੀ ਦਾ ਲੰਗਰ ਦੁੱਧ ਤੇ ਘਿਓ ਦੀ ਖੀਰ ਨਾਲ ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਤੱਕ ਚੱਲਦਾ ਰਿਹਾ। ਗੁਰੂ ਅਰਜਨ ਦੇਵ ਜੀ ਦੇ ਵਕਤ ਪਿਰਥੇ ਦੀਆਂ ਮਾੜੀਆਂ ਚਾਲਾਂ ਕਰਕੇ ਨਾ ਕੁਝ ਵਕਤ ਇਹ ਲੰਗਰ ਛੋਲਿਆਂ ਦੀ ਰੋਟੀ ਤੱਕ ਸੀਮਤ ਹੋ ਗਿਆ। ਭਾਈ ਗੁਰਦਾਸ ਤੇ ਬਾਬਾ ਬੁੱਢਾ ਜੀ ਦੇ ਯਤਨਾਂ ਸਦਕਾ ਮੁੜ ਲੰਗਰ ਵਿੱਚ ਉਹੀ ਰੌਣਕਾਂ ਲੱਗ ਗਈਆਂ। ਇੱਕ ਦਿਨ ਸਦਾ ਵਾਂਗ ਅਮਰਦਾਸ ਜੀ ਅੰਮ੍ਰਿਤ ਵੇਲੇ ਬਿਆਸ ਨਦੀ ਤੋਂ ਪਾਣੀ ਭਰ ਕੇ ਲਿਆ ਰਹੇ ਸੀ। ਅੱਤ ਦਾ ਮੀਂਹ ਵਰਦਾ ਸੀ ਤੇ ਝੱਖੜ ਝੁੱਲ ਰਿਹਾ ਸੀ, ਰਸਤੇ ਵਿੱਚ ਟੋਏ ਟਿੱਬੇ ਸੀ। ਜਦੋਂ ਅਮਰਦਾਸ ਜੀ ਪਿੰਡ ਪਹੁੰਚੇ, ਠੋਕਰ ਲੱਗੀ ਤਾਂ ਡਿੱਗ ਪਏ, ਪਰ ਪਾਣੀ ਦੀ ਗਾਗਰ ਮੋਢੇ ਤੋਂ ਨਾ ਡਿੱਗਣ ਦਿੱਤੀ। ਖੜਾਕ ਹੋਇਆ। ਨਾਲ ਹੀ ਇੱਕ ਘਰ ਵਿੱਚੋਂ ਜੁਲਾਹੇ ਨੇ ਜੁਲਾਹੀ ਤੋਂ ਪੁੱਛਿਆ, ਇਹ ਖੜਾਕ ਤਾਂ ਡਿੱਗਣ ਦਾ ਹੈ, ਇਸ ਵੇਲੇ ਕੌਣ ਹੋਵੇਗਾ? ਜੁਲਾਹੀ ਨੇ ਕਿਹਾ ਕਿ ਹੋਰ ਕੌਣ ਹੋਵੇਗਾ, ਅਮਰੂ ਨਥਾਵਾਂ ਹੀ ਹੈ, ਜਿਹੜਾ ਆਪਣੇ ਢਿੱਡ ਦੀ ਖਾਤਰ ਕੁੜਮਾਂ ਦਾ ਪਾਣੀ ਭਰਦਾ ਹੈ, ਚਾਕਰੀ ਕਰਦਾ ਹੈ, ਨੌਕਰੀ ਕਰਦਾ ਹੈ। ਗੁਰੂ ਸਾਹਿਬ ਨੇ ਵੀ ਉਹਨਾਂ ਦਾ ਵਾਰਤਾਲਾਪ ਸੁਣਿਆ ਤੇ ਕਿਹਾ, ਕਮਲੀਏ, ਮੈਂ ਨਥਾਵਾਂ ਨਹੀਂ ਹੈ। ਜਿਸ ਨੂੰ ਪਾਤਸ਼ਾਹਾਂ ਦੇ ਪਾਤਸ਼ਾਹ ਨੇ ਟਿਕਾਣਾ ਦਿੱਤਾ ਹੋਵੇ, ਉਹ ਨਥਾਵਾਂ ਕਿਵੇਂ ਹੋ ਸਕਦਾ ਹੈ? ਦਿਨ ਚੜ੍ਹੇ ਜਦ ਗੁਰੂ ਸਾਹਿਬ ਨੂੰ ਇਹ ਵਾਪਰੀ ਘਟਨਾ ਬਾਰੇ ਪਤਾ ਲੱਗਿਆ ਨਾ, ਤਾਂ ਉਹਨਾਂ ਨੇ ਅਮਰਦਾਸ ਜੀ ਤੋਂ ਰਾਤ ਦੀ ਘਟਨਾ ਬਾਰੇ ਪੁੱਛਿਆ। ਗੁਰੂ ਅਮਰਦਾਸ ਨੇ ਕਿਹਾ ਵੀ ਤੁਸੀਂ ਆਪ ਜਾਣੀ ਜਾਣੋ ਸੱਚੇ ਪਾਤਸ਼ਾਹ, ਮੈਂ ਕੀ ਦੱਸ ਸਕਦਾ। ਐਨੇ ਨੂੰ ਜੁਲਾਹਾ ਆਪਣੀ ਉਸ ਬੀਬੀ ਨੂੰ, ਉਸ ਘਰਵਾਲੀ ਨੂੰ ਜਿਹੜੀ ਕਮਲੀ ਹੋ ਗਈ ਸੀ, ਮਾਫੀ ਮੰਗਣ ਵਾਸਤੇ ਆਇਆ ਭਰੇ ਦਰਬਾਰ ਵਿੱਚ। ਗੁਰੂ ਅੰਗਦ ਦੇਵ ਜੀ ਨੇ ਕਿਹਾ, ਅਸੀਂ ਅਮਰਦਾਸ ਦੀ ਬੜੀ ਨਿਰਾਦਰੀ ਕੀਤੀ ਹੈ, ਤੁਸੀਂ ਤੇ ਅਮਰਦਾਸ ਜੀ ਦੀ ਨਿਰਾਦਰੀ ਕੀਤੀ, ਉਹ ਨਥਾਵਾਂ ਕਿਵੇਂ ਨੇ? ਉਹ ਤਾਂ ਨਥਾਵਿਆਂ ਦੀ ਥਾਂ, ਨਿਓਟਿਆਂ ਦੀ ਓੜ, ਨਪੱਤਿਆਂ ਦੀ ਪੱਤ, ਨਗੱਤਿਆਂ ਦੀ ਗੱਤ ਨੇ। ਇਸ ਤਰ੍ਹਾਂ ਬੜੀਆਂ ਉਪਾਧੀਆਂ ਦੇ ਦਿੱਤੀਆਂ ਸਤਿਗੁਰੂ ਨੇ। ਇੱਕ ਦਿਨ ਉਸ ਦਿਨ ਤੋਂ ਬਾਅਦ ਨਾ ਗੁਰੂ ਅੰਗਦ ਦੇਵ ਜੀ ਫੈਸਲਾ ਕਰ ਚੁੱਕੇ ਸਨ ਵੀ ਉਹਨਾਂ ਤੋਂ ਬਾਅਦ ਗੁਰਗੱਦੀ ਦੇ ਵਾਰਸ ਅਮਰਦਾਸ ਹੀ ਹੋਣਗੇ, ਜਿਸ ਨਾਲ ਦਾਤੂ ਤੇ ਦਾਸੂ ਜੀ ਨੇ ਘਰ ਵਿੱਚ ਵਿਵਾਦ ਖੜਾ ਕਰ ਦਿੱਤਾ ਤੇ ਕਿਹਾ ਕਿ ਉਹਨਾਂ ਨੂੰ ਆਪਣੇ ਪਿਤਾ ਦਾ ਇਹ ਫੈਸਲਾ ਮਨਜ਼ੂਰ ਨਹੀਂ। ਇਸ ਨਾਜ਼ੁਕ ਮੌਕੇ ਤੇ ਮਾਤਾ ਖੀਵੀ ਨੇ ਆਪਣੇ ਪਤੀ ਦਾ ਸਾਥ ਦਿੱਤਾ ਤੇ ਪੁੱਤਰਾਂ ਨੂੰ ਸਮਝਾਇਆ ਕਿ ਗੁਰਿਆਈ ਕੋਈ ਵਿਰਾਸਤ ਨਹੀਂ, ਇਹ ਤਾਂ ਬਖਸ਼ਿਸ਼ ਹੈ। ਇਹ ਦੁਨੀਆਦਾਰੀ ਦਾ ਮਰਤਬਾ ਨਹੀਂ, ਇਹ ਜ਼ਿੰਮੇਵਾਰੀਆਂ ਦੀ ਪੰਡ ਹੈ ਜੋ ਤੁਹਾਥੋਂ ਨਹੀਂ ਚੁੱਕੀ ਜਾਣੀ। ਆਪਣੇ ਪੁੱਤਾਂ ਦਾ ਪੱਖ ਨਹੀਂ ਕੀਤਾ, ਆਪਣੇ ਗੁਰੂ ਪਤੀ ਦਾ ਜੋ ਬਚਨ ਸੀ ਉਹਦੇ ਤੇ ਫੁੱਲ ਚੜਾਏ। ਗੁਰੂ ਅੰਗਦ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਲੋਕਾਂ ਤੇ ਰਿਸ਼ਤੇਦਾਰਾਂ ਦੇ ਚੁੱਕੇ ਚੁਕਾਏ ਦਾਸੂ ਖਡੂਰ ਸਾਹਿਬ ਵਿਖੇ ਗੱਦੀ ਲਗਾ ਕੇ ਗੁਰੂ ਬਣ ਬੈਠਾ। ਗੁਰੂ ਅਮਰਦਾਸ ਤਾਂ ਗੁਰੂ ਅੰਗਦ ਦੇਵ ਜੀ ਦੇ ਹੁਕਮ ਅਨੁਸਾਰ ਨਵੇਂ ਵਸਾਏ ਨਗਰ ਗੋਇੰਦਵਾਲ ਸਾਹਿਬ ਚਲੇ ਗਏ। ਤੇ ਜਦੋਂ ਗੁਰੂ ਸੰਤਾਨ ਨੇ ਵਿਰੋਧ ਨਾ ਛੱਡਿਆ ਤਾਂ ਕੁਝ ਕੁਝ ਸਮੇਂ ਵਾਸਤੇ ਉਹ ਬਾਸਰਕੇ ਆ ਗਏ। ਮਾਤਾ ਖੀਵੀ ਇਸ ਗੱਲ ਤੋਂ ਬੜੇ ਦੁਖੀ ਹੋਏ। ਪੁੱਤਰਾਂ ਨੇ ਪਿਤਾ ਦੀ ਆਗਿਆ ਦਾ ਪਾਲਣ ਨਹੀਂ ਕੀਤਾ। ਉਹ ਬਾਬਾ ਬੁੱਢਾ ਜੀ ਨੂੰ ਨਾਲ ਲੈ ਕੇ ਬਾਸਰਕੇ ਗਏ ਤੇ ਗੁਰੂ ਸਾਹਿਬ ਕੋਲੋਂ ਖਿਮਾ ਮੰਗੀ।
ਵੀ ਉਹਨਾਂ ਦੇ ਪੁੱਤਰ ਉਹਨਾਂ ਦੇ ਕਹੇ ਵਿੱਚ ਨਹੀਂ। ਮਾਤਾ ਖੀਵੀ ਤੇ ਬਾਬਾ ਬੁੱਢਾ ਜੀ ਦਾ ਸਤਿਕਾਰ ਕਰਦਿਆਂ ਗੁਰੂ ਅਮਰਦਾਸ ਮੁੜ ਗੋਇੰਦਵਾਲ ਸਾਹਿਬ ਪਹੁੰਚ ਗਏ ਤੇ ਗੁਰੂ ਪਦ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੰਭਾਲੀਆਂ। ਇਹਨਾਂ ਦਿਨਾਂ ਵਿੱਚ ਕੁਝ ਅਜਿਹਾ ਬਹਾਨਾ ਵਰਤਿਆ ਕਿ ਦਾਸੂ ਜੀ ਦਾ ਸਿਰ ਫਿਰ ਗਿਆ ਤੇ ਗੱਦੀ ਤੇ ਬੈਠਿਆਂ ਉਹ ਪੁੱਠਾ ਸਿੱਧਾ ਬੋਲਣ ਲੱਗ ਪਏ। ਮਾਤਾ ਖੀਵੀ ਨੇ ਦਾਸੂ ਨੂੰ ਉਹਦੇ ਸਿਰ ਤੇ ਗੁਰੂ ਅਮਰਦਾਸ ਜੀ ਦਾ ਮਿਹਰਾਂ ਭਰਿਆ ਹੱਥ ਰਖਵਾਉਣ ਵਾਸਤੇ ਗੋਇੰਦਵਾਲ ਸਾਹਿਬ ਭੇਜਿਆ। ਗੁਰੂ ਸਾਹਿਬ ਦਾ ਸਿਰ ਤੇ ਹੱਥ ਰੱਖਣ ਨਾਲ ਹੀ ਉਹ ਨਵਾਂ ਨਰੋਆ ਹੋ ਗਿਆ। ਉਹਦੇ ਦਿਲ ਵਿੱਚੋਂ ਹੰਕਾਰ ਵੀ ਖਤਮ ਹੋ ਗਿਆ। ਦਾਸੂ ਤਾਂ ਮਾਤਾ ਖੀਵੀ ਜੀ ਦਾ ਹੁਕਮ ਮੰਨ ਕੇ ਸਹੀ ਰਸਤੇ ਤੇ ਤੁਰ ਪਿਆ, ਪਰ ਦਾਤੂ ਨੇ ਫੈਸਲਾ ਕਰ ਲਿਆ ਕਿ ਉਹ ਗੋਇੰਦਵਾਲ ਜਾ ਕੇ ਆਪਣਾ ਹੱਕ ਖੋਹ ਕੇ ਲਵੇਗਾ। ਹੰਕਾਰ ਤੇ ਈਰਖਾ ਦੀ ਅੱਗ ਵਿੱਚ ਤਪਦਾ ਜਦੋਂ ਦਾਤੂ ਗੋਇੰਦਵਾਲ ਸਾਹਿਬ ਗੁਰੂ ਦਰਬਾਰ ਵਿੱਚ ਪਹੁੰਚਿਆ ਤਾਂ ਸੰਗਤ ਗੁਰੂ ਸਾਹਿਬ ਦਾ ਉਪਦੇਸ਼ ਸੁਣ ਰਹੀ ਸੀ। ਉਹਨੇ ਜਾਂਦਿਆਂ ਹੀ ਗੁਰੂ ਸਾਹਿਬ ਨੂੰ ਜ਼ੋਰ ਦੀ ਲੱਤ ਮਾਰੀ ਤੇ ਕਿਹਾ ਕਿ ਤੂੰ ਤਾਂ ਸਾਡਾ ਨੌਕਰ ਹੈ, ਹੁਣ ਤੇਰੀ ਸਾਨੂੰ ਕੋਈ ਲੋੜ ਨਹੀਂ, ਜਿੱਥੋਂ ਆਇਆ ਉੱਥੇ ਚਲਿਆ ਜਾ। ਗੁਰੂ ਸਾਹਿਬ ਚੌਂਕੀ ਤੋਂ ਥੱਲੇ ਡਿੱਗ ਪਏ। ਉੱਠ ਕੇ ਬੜੀ ਹਲੀਮੀ ਨਾਲ ਪੈਰ ਫੜ ਕੇ ਕਿਹਾ, ਪੁੱਤਰ, ਮੇਰੀਆਂ ਹੱਡੀਆਂ ਸਖਤ ਨੇ, ਤੁਹਾਡੇ ਪੈਰ ਬੜੇ ਕੋਮਲ ਨੇ, ਕਿਤੇ ਕੋਈ ਸੱਟ ਤਾਂ ਨਹੀਂ ਆਈ? ਸੰਗਤਾਂ ਗੁਰੂ ਸਾਹਿਬ ਦੀ ਅਡੋਲਤਾ ਤੇ ਧੀਰਜ ਦੇਖ ਕੇ ਬੜੀਆਂ ਹੈਰਾਨ ਹੋਈਆਂ। ਦਾਤੂ ਦਰਬਾਰ ਵਿੱਚੋਂ ਨਿਕਲ ਕੇ ਚੁਬਾਰੇ ਤੇ ਲੰਗਰ ਵਾਲੇ ਪਾਸੇ ਚਲਿਆ ਗਿਆ। ਗੁਰੂ ਘਰ ਦਾ ਸਾਰਾ ਮਾਲ ਖੱਚਰਾਂ ਤੇ ਘੋੜਿਆਂ ਤੇ ਲੱਦ ਕੇ ਘਰ ਨੂੰ ਤੁਰ ਪਿਆ, ਪਰ ਰਸਤੇ ਵਿੱਚ ਚੋਰਾਂ ਨੇ ਸਾਰਾ ਮਾਲ ਲੁੱਟ ਲਿਆ। ਇਹ ਖੋਹਾ ਖੁਹਾਈ ਵਿੱਚ ਦਾਤੂ ਨੂੰ ਬਹੁਤ ਸੱਟਾਂ ਲੱਗੀਆਂ। ਬਾਕੀ ਸੱਟਾਂ ਤਾਂ ਵਕਤ ਨਾਲ ਠੀਕ ਹੋ ਗਈਆਂ, ਪਰ ਜਿਹੜੀ ਲੱਤ ਉਹਨੇ ਗੁਰੂ ਸਾਹਿਬ ਨੂੰ ਮਾਰੀ ਸੀ ਉਹਦੀ ਦਰਦ ਪੰਜਵੇਂ ਜਾਮੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਮਾਫੀ ਮੰਗਣ ਦੇ ਨਾਲ ਹੀ ਠੀਕ ਹੋਈ ਸੀ। ਗੋਇੰਦਵਾਲ ਦਿਨ ਬ ਦਿਨ ਰੌਣਕਾਂ ਵਾਲਾ ਬੜਾ ਵੱਡਾ ਸ਼ਹਿਰ ਬਣ ਗਿਆ। ਗੁਰੂ ਅਮਰਦਾਸ ਜੀ ਦਾ ਪ੍ਰਭਾਵ ਹਰ ਪਾਸੇ ਦਿਨੋਂ ਦਿਨ ਫੈਲਦਾ ਜਾ ਰਿਹਾ ਸੀ, ਪਰ ਅਜੇ ਵੀ ਕਈ ਲੋਕ ਅਗਿਆਨਤਾ ਦੇ ਵੱਸ ਹੋ ਕੇ ਖਡੂਰ ਸਾਹਿਬ ਪਹੁੰਚ ਜਾਂਦੇ ਤੇ ਭੇਟਾ ਦਾਤੂ ਤੇ ਦਾਸੂ ਨੂੰ ਦੇਣ ਆ ਜਾਂਦੇ। ਪਰ ਮਾਤਾ ਖੀਵੀ ਉਹਨਾਂ ਨੂੰ ਇਹ ਕਹਿ ਕੇ, ਨਿਰੰਕਾਰੀ ਜੋਤ ਤਾਂ ਗੋਇੰਦਵਾਲ ਸਾਹਿਬ ਉੱਥੇ ਜਗ ਰਹੀ ਹੈ, ਤੁਸੀਂ ਉੱਥੇ ਜਾਓ, ਅਸੀਂ ਤਾਂ ਉਹਨਾਂ ਦੇ ਸੇਵਕ ਹਾਂ। ਸੰਗਤਾਂ ਨੂੰ ਮਾਤਾ ਜੀ ਗੋਇੰਦਵਾਲ ਸਾਹਿਬ ਭੇਜ ਦਿੰਦੇ। ਜਦੋਂ ਅੰਮ੍ਰਿਤਸਰ ਨਗਰ ਨਿਰਮਾਣ ਹੋ ਰਿਹਾ ਸੀ ਨਾ, ਤੇ ਗੁਰੂ ਅਰਜਨ ਦੇਵ ਜੀ ਕੁਝ ਸਮਾਂ ਚੱਕ ਰਮਦਾਸ ਤੇ ਕੁਝ ਸਮਾਂ ਗੋਇੰਦਵਾਲ ਸਾਹਿਬ ਰਹਿੰਦੇ ਸੀ। ਤੇ ਇੱਕ ਵਾਰੀ ਨਾ ਜਦੋਂ ਉਹ ਕੁਝ ਮੁਖੀ ਸਿੱਖਾਂ ਦੇ ਨਾਲ ਗੋਇੰਦਵਾਲ ਤੋਂ ਅੰਮ੍ਰਿਤਸਰ ਜਾ ਰਹੇ ਸੀ ਤੇ ਖਡੂਰ ਸਾਹਿਬ ਮਾਤਾ ਖੀਵੀ ਜੀ ਨੂੰ ਮਿਲਣ ਵਾਸਤੇ ਆਏ।
ਉਸ ਟਾਈਮ ਤੇ ਚਾਹੇ ਉਹ ਵਡੇਰੀ ਉਮਰ ਦੇ ਹੋ ਗਏ ਸਨ ਮਾਤਾ ਜੀ, ਪਰ ਉਹਨਾਂ ਦੀ ਸੇਵਾ ਕਰਨ ਦੀ ਰੁਚੀ ਤੇ ਲਗਨ ਵਿੱਚ ਕੋਈ ਫਰਕ ਨਹੀਂ ਸੀ ਆਇਆ। ਉਹਨਾਂ ਨੇ ਗੁਰੂ ਅਰਜਨ ਦੇਵ ਤੇ ਉਹਨਾਂ ਦੇ ਨਾਲ ਆਏ ਸਾਰੇ ਸਿੱਖਾਂ ਦੀ ਬੜੀ ਸੇਵਾ ਕੀਤੀ, ਆਪਣੇ ਬੱਚਿਆਂ ਦੀਆਂ ਕੀਤੀਆਂ ਗਲਤੀਆਂ ਵਾਸਤੇ ਭੁੱਲ ਬਖਸ਼ਾਈ। ਮਾਤਾ ਖੀਵੀ ਜੀ ਸੰਨ ਪੰਦਰਾਂ ਸੌ ਬਿਆਸੀ ਵਿੱਚ ਛਿਹੱਤਰ ਸਾਲ ਦੀ ਉਮਰ ਵਿੱਚ ਉਹ ਅਕਾਲ ਚਲਾਣਾ ਉਹਨਾਂ ਨੇ ਕੀਤਾ। ਗੁਰੂ ਅਰਜਨ ਦੇਵ ਜੀ, ਬੇਅੰਤ ਸੰਗਤਾਂ, ਮੁਖੀ ਸਿੱਖ, ਜਿਨ੍ਹਾਂ ਵਿੱਚੋਂ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਵੀ ਸਾਰੇ ਆਪ ਜੀ ਦੇ ਸੰਸਕਾਰ ਵਾਸਤੇ ਖਡੂਰ ਸਾਹਿਬ ਪਹੁੰਚੇ। ਮਾਤਾ ਖੀਵੀ ਸਬਰ, ਸ਼ੁਕਰ, ਪਿਆਰ ਦੀ ਮੂਰਤ ਹੋ ਨਿਬੜੇ। ਜਿੱਥੇ ਉਹ ਆਪਣੇ ਪਰਿਵਾਰ ਨੂੰ ਅਥਾਹ ਪਿਆਰ ਕਰਦੇ, ਉੱਥੇ ਸੰਗਤਾਂ ਲਈ ਵੀ ਉਹਨਾਂ ਦਾ ਪਿਆਰ ਇੱਕ ਮਾਂ ਤੋਂ ਘੱਟ ਨਹੀਂ ਸੀ। ਇਸੇ ਕਰਕੇ ਕੁਝ ਇਤਿਹਾਸਕਾਰਾਂ ਨੇ ਨਾ ਉਹਨਾਂ ਨੂੰ ਜਗਤ ਮਾਤਾ ਦੀ ਉਪਾਧੀ ਵੀ ਦਿੱਤੀ। ਸਿੱਖ ਧਰਮ ਦੇ ਮੁੱਢਲੇ ਸਾਲਾਂ ਦੇ ਵਿੱਚ ਮਾਤਾ ਖੀਵੀ ਦੇ ਯੋਗਦਾਨ ਨੂੰ ਸਿੱਖ ਇਤਿਹਾਸ ਵਿੱਚ ਹਮੇਸ਼ਾ ਬੜੇ ਆਦਰ ਤੇ ਸਤਿਕਾਰ ਨਾਲ ਵੇਖਿਆ ਤੇ ਬਿਆਨਾ ਬਿਆਨਿਆ ਗਿਆ। ਔਰ ਜਦੋਂ ਤੱਕ ਲੰਗਰ ਦੀ ਪ੍ਰਥਾ ਚੱਲਦੀ ਰਹੇਗੀ ਨਾ ਗੁਰੂ ਨਾਨਕ ਦੇ ਘਰ ਵਿੱਚ, ਉਦੋਂ ਮਾਤਾ ਉਦੋਂ ਤੱਕ ਮਾਤਾ ਖੀਵੀ ਜੀ ਨੂੰ ਹਮੇਸ਼ਾ ਬੜੇ ਸਤਿਕਾਰ, ਸ਼ਰਧਾ ਤੇ ਭਾਵਨਾ ਨਾਲ ਚੇਤੇ ਕੀਤਾ ਜਾਂਦਾ ਰਿਹਾ ਕਰੇਗਾ।